ਸਰ ਅੱਜ ਜਿਹੜਾ ਕੀ ਕੀ ਪ੍ਰਾਪਤੀਆਂ ਆਈਆਂ ਜਿਹੜੀਆਂ ਬਲਦੇ ਤੋਂ ਮੰਗਿਓ ਸੀਐਮ ਸਾਹਿਬ ਡੀਆਈਜੀ ਸਾਹਿਬ ਐਸਐਸਪੀ ਸਾਹਿਬ ਬਹਾਦਰ ਜਿਹੜੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਸਾਡੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਈਗਲ ਆਪਰੇਸ਼ਨ ਨਸ਼ਿਆਂ ਦੇ ਖਿਲਾਫ ਜਿਹੜਾ ਆ ਚੱਲ ਰਿਹਾ ਸੀਗਾ ਕੱਲ ਅਸੀਂ ਮਾਰਨਿੰਗ ਟਾਈਮ ਇੱਕ ਡਰੋਨ ਰਿਕਵਰ ਕੀਤਾ ਸੀਗਾ ਮਸਤਗੜ ਤੋਂ ਉਸੇ ਦੀ ਲੜੀ ਦੇ ਵਿੱਚ ਜਿਹੜਾ ਅੱਜ ਇਹ ਕੋਲੋਪਰੇਸ਼ਨ ਚੱਲ ਰਿਹਾ ਸੀ ਔਨ ਇਨਫੋਰਮੇਸ਼ਨ ਜਿਹੜਾ ਆ ਪਿੰਡ ਨੂਰਪਾਲਾ ਤੋਂ ਜਿਹੜਾ ਆ ਇੱਕ ਮੈਵਿਕ ਡੀਜੀਆਈ ਕਲਾਸਿਕ ਡਰੋਨ ਜਿਹੜਾ ਸਾਨੂੰ ਰਿਕਵਰ ਹੋਇਆ ਅ ਜਿਸ ਸੰਬੰਧ ਵਿੱਚ ਜਿਹੜਾ ਮਕਦਮਾ ਨੰਬਰ 71 ਆ ਉਹ ਅੱਜ 10 11 12 에어ਕ੍ਰਾਫਟ ਐਕਟ ਦੇ ਤਹਿਤ ਜਿਹੜਾ ਦਰਜ ਕੀਤਾ ਗਿਆ ਜਿਹਦੇ ਵਿੱਚ ਫਰਦਰ ਪ੍ਰोसीडिंग ਜਿਹੜੀ ਆ ਉਹ ਚੱਲ ਰਹੀ ਹੈ ਔਰ ਇਸ ਤੋਂ ਪਹਿਲਾਂ ਵੀ ਸਵੇਰ ਜਿਹੜਾ ਆ ਨਸ਼ਿਆਂ ਦੇ ਖਿਲਾਫ ਚੱਲ ਰਿਹਾ ਆਪਰੇਸ਼ਨ ਦੇ ਵਿੱਚ ਕੇ ਕੇ ਬੈਰੀਅਰ ਦੇ ਪਾਸੋਂ ਜਿਹੜਾ ਆ ਅ ਵਿਜੇਪਾਲ ਸਿੰਘ ਪੁੱਤਰ ਪ੍ਰੀਤਮ ਸਿੰਘ ਜਿਹੜਾ ਆ ਮਸਤਗੜ ਵਾਸੀ ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਜਿਹੜੀ ਆ 10 ਗ੍ਰਾਮ ਹੈਰੋਇਨ ਮੌਕੇ ਦੇ ਉੱਤੇ ਅਨਚਾਂਫ ਰਿਕਵਰੀ ਜਿਹੜੀ ਆ ਬਰਾਮਦ ਕੀਤੀ ਗਈ ਹੈ ਉਹਨੂੰ ਵੀ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 70 ਅਸੀਂ ਆਲਰੇਡੀ ਪਹਿਲਾਂ ਜਿਹੜਾ 212685 ਦਿੰਦਾ ਹੈ ਜਿਹੜਾ ਦਰਜ ਕਰ ਚੁੱਕੇ ਆ ਇਹ ਵਿਅਕਤੀ ਸਾਨੂੰ ਪਹਿਲਾਂ ਵੀ ਡਿਊਰਿੰਗ ਪੁੱਛ ਕੇ ਛਾ ਇਹ ਬੰਦਾ ਸਾਨੂੰ ਮੁਕੱਦਮਾ ਨੰਬਰ 55 ਸਾਡੇ ਕੋਲ ਪਹਿਲਾਂ ਦਰਜ ਸੀ ਮੁਕੱਦਮਾ ਨੰਬਰ 55/24 21C 85 ਉਹਦੇ ਵਿੱਚ ਜਿਹੜੇ ਮੁਜਰਮ ਫੜੇ ਗਿਆ ਸੀਗੇ ਉਹਨਾਂ ਦੇ ਵੀ ਚੇਨ ਸਿਸਟਮ ਦੇ ਦੌਰਾਨ ਜਦੋਂ ਅਸੀਂ ਇੰਟਰੋਗੇਟ ਕੀਤਾ ਸੀਗਾ ਤੇ ਸਾਨੂੰ ਇਹ ਚੀਜ਼ ਸਾਹਮਣੇ ਆਈ ਸੀ ਕਿ ਵਿਜੇਪਾਲ ਸਿੰਘ ਇਜ਼ ਦਾ ਮੇਨ ਸਪਲਾਈਅਰ ਆਫ ਦੋਜ਼ ਪਰਸਨਸ ਉਹ ਬੰਦੇ ਵੀ ਜਿਹੜੇ ਇਸੇ ਦੇ ਕੋਲੋਂ ਲੈ ਕੇ ਜਿਹੜਾ ਆ ਹੈਰੋਇਨ ਜਿਹੜਾ ਅੱਗੇ ਸਪਲਾਈ ਕਰਦੇ ਸੀ ਇਸੇ ਚੇਨ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਔਰ ਡਿਊਰਿੰਗ ਇੰਟਰੋਗੇਸ਼ਨ ਜਿਸ ਬੰਦੇ ਦੇ ਕੋਲੋਂ ਇਹ ਪਰਸਨ ਅੱਗੇ ਸਪਲਾਈ ਲੈਂਦਾ ਸੀ ਉਹਨੂੰ ਵੀ ਇਸ ਮੁਕਾਦਮੇ ਨੇ ਵਿੱਚ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਾਂਗੇ ਦੱਸਣਾ ਮੈਂ ਇਹੀ ਚਾਹੁੰਨਾ ਹੈ ਕਿ ਪਾਕਿਸਤਾਨ ਆਪਣੀਆਂ ਜਿੰਨੀਆਂ ਮਰਜ਼ੀ ਕੋਝੀਆਂ ਚਾਲਾਂ ਚੱਲ ਲਵੇ ਪਰ ਬੀਐਸਬੀ ਔਰ ਪੰਜਾਬ ਪੁਲਿਸ ਰੱਖ ਕੇ ਅਸੀਂ ਉਹਦੀ ਹਰ ਚਾਹ ਉਹਦਾ ਜਵਾਬ ਦੇਾਂਗੇ ਉਹਨੂੰ ਬਰਾਬਰ ਦੀ ਟੱਕਰ ਦੇਾਂਗੇ ਔਰ ਆਪਣੀ ਬੈਲਟ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਕੋਈ ਨਸ਼ੇ ਦੇ ਵੇਕਣ ਨੂੰ ਅਸੀਂ ਬਿਲਕੁਲ ਟੋਲਡਿਟ ਨਹੀਂ ਕਰਾਂਗੇ ਔਰ ਉਹਨਾਂ ਲੋਕਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਵੀ ਪਹੁੰਚਾਵਾਂਗੇ ਔਰ ਜਿਹੜਾ ਆ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਵੀ ਪਹੁੰਚਾਵਾਂਗੇ ਬਿਲਕੁਲ ਨਸ਼ੇ ਦੇ ਸਬੰਧ ਦੇ ਵਿੱਚ ਬਿਲਕੁਲ ਜ਼ੀਰੋ ਟੋਲਰੈਂਸ ਬਿਲਕੁਲ ਕੋਈ